16 ਅਗਸਤ ਮੈਂ ਹੈਗਾ ਸੁਖਨਾ ਲੇਕ ਤੇ। ਸੁਖਨਾ ਲੇਕ ਦਾ ਕੀ ਆ ਨਾ, ਪਿਛਲੇ 3-4 ਦਿਨ ਤੋਂ ਜਿਹੜਾ ਇਹਦਾ ਪਾਣੀ ਦਾ ਪੱਧਰ ਆ ਉਹ ਲਗਾਤਾਰ ਵਧ ਰਿਹਾ ਸੀਗਾ। ਸੁਖਨਾ ਲੇਕ ਦਾ ਪਿਛਲੇ 3-4 ਦਿਨ ਤੋਂ 13, 14, 15 ਤੋਂ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਆ ਉਹ ਵਧੀ ਜਾਂਦਾ ਗਾ। ਉਹਦੇ ਕਰਕੇ ਅੱਜ ਕੀ ਹੋਇਆ ਨਾ, ਇਹਨਾਂ ਨੇ ਅੱਜ ਸਵੇਰੇ ਜਿਹੜਾ ਇਹਨਾਂ ਦਾ ਇੱਕ ਐਂਡ ਵਾਲਾ ਦਰਵਾਜ਼ਾ ਹੈਗਾ, ਜਿਹੜਾ ਸੁਖਨਾ ਲੇਕ the and ਵਾਲਾ ਗੇਟ ਹੈਗਾ ਨਾ, ਪਹਿਲਾਂ ਇਹਨਾਂ ਨੇ ਜਿਹੜਾ ਵਿਚਾਲੇ ਵਾਲਾ ਗੇਟ ਆ ਉਹ ਖੋਲ੍ਹਿਆ ਸੀਗਾ, ਉਹੀ ਇਹ ਖੋਲ੍ਹਦੇ ਹੁੰਦੇ ਆ। ਅੱਜ ਇਹਨਾਂ ਨੇ ਜਿਹੜਾ ਐਂਡ ਵਾਲਾ ਗੇਟ ਆ ਉਹ ਗੇਟ ਇਹਨਾਂ ਨੇ ਖੋਲ੍ਹ ਕੇ ਦੇਖਿਆ ਸੀਗਾ। ਉਹਦਾ ਕੀ ਹੋਇਆ, ਉਹ ਗੇਟ ਖੋਲ੍ਹਿਆ ਸੀ ਕਾਫੀ ਜ਼ਿਆਦਾ, ਜਿਵੇਂ ਗੇਟ ਇਹ ਪੂਰਾ ਪ੍ਰੋਪਰ ਖੋਲ੍ਹਦੇ ਆ ਉਸ ਤਰ੍ਹਾਂ ਉਹ ਗੇਟ ਖੋਲ੍ਹਿਆ ਸੀਗਾ ਅੱਜ। ਜਦੋਂ ਉਹ ਦਿਨ ਵੇਲੇ ਗੇਟ ਖੋਲ੍ਹਿਆ ਤਾਂ ਹਰ ਇੱਕ ਚੈਨਲ ਤੇ ਉਹ ਹੋ ਗਿਆ ਵੀ ਸੁਖਨਾ ਲੇਕ ਦੇ ਫਲੱਡ ਗੇਟ ਖੋਲ੍ਹਤੇ। ਪਰ ਅਸਲ ਦੇ ਵਿੱਚ ਕੀ ਸੀਗਾ, ਜਿਹੜਾ ਇਹਨਾਂ ਦਾ ਐਂਡ ਵਾਲਾ ਗੇਟ ਆ ਉਹ ਇਹਨਾਂ ਨੇ ਖੋਲ੍ਹ ਕੇ ਦੇਖਿਆ ਸੀਗਾ। ਚੱਲਦੇ ਆਂ ਆਪਾਂ ਫਲੱਡ ਗੇਟਾਂ ਤੇ, ਆਪਾਂ ਦੇਖਦੇ ਆਂ ਕਿੰਨਾ ਕੁ ਖੋਲ੍ਹਿਆ, ਕਿਹੋ ਜਿਹਾ ਹਿਸਾਬ ਕਿਤਾਬ ਹੈਗਾ। ਪਰ ਲੱਗਦਾ ਇਹ ਹੈਗਾ ਵੀ ਖੋਲ੍ਹ ਕੇ ਦੇਖਿਆ ਸੀਗਾ, ਕਿਉਂਕਿ ਮੈਂ ਬਿਲਕੁਲ ਨੇੜੇ ਆ ਫਲੱਡ ਗੇਟਾਂ ਦੇ। ਜੇ ਖੋਲ੍ਹੇ ਹੁੰਦੇ ਤਾਂ ਇੱਥੋਂ ਤੱਕ ਆਵਾਜ਼ ਆਉਂਦੀ ਹੁੰਦੀ, ਬਹੁਤ ਸ਼ੋਰ ਮਚਾਉਂਦੇ ਆ ਫਿਰ ਉਹ। ਚੱਲਦੇ ਆਂ ਆਪਾਂ, ਉਹ ਸਾਹਮਣੇ ਗੇਟ ਨੇਗੇ ਤੇ। ਪਰ ਜਿੱਥੋਂ ਤੱਕ ਜਾਣਕਾਰੀ ਹੈਗੀ ਉਹ ਇਸੇ ਤਰ੍ਹਾਂ ਕੀਤਾ ਸੀਗਾ, ਦਿਨ ਵੇਲੇ ਖੋਲ੍ਹ ਕੇ ਦੇਖਿਆ ਸੀ। ਜਦੋਂ ਕਾਫੀ ਵੱਡੇ ਚੈਨਲ ਆ ਜਾਂਦੇ ਆ, ਹੋਰ ਆ ਜਾਂਦੇ ਇੱਥੇ, ਹੁਣ ਵੀ ਇੱਥੇ ਤਕਰੀਬਨ 4-5 ਚੈਨਲ ਖੜ੍ਹੇ ਹੈਗੇ। ਉਹ ਇਸ ਤਰ੍ਹਾਂ ਹੋ ਜਾਂਦਾ ਵੀ ਗੇਟ ਖੋਲ੍ਹਤਾ ਖੋਲ੍ਹਤਾ, ਖੋਲ੍ਹਿਆ ਵੀ ਉਹਨਾਂ ਨੇ ਕਾਫੀ ਟਾਈਮ ਤੱਕ ਸੀਗਾ, ਲਗਾਤਾਰ ਉਹਨੂੰ ਖੋਲ੍ਹੀ ਰੱਖਿਆ। ਉਸ ਤੋਂ ਬਾਅਦ ਹੁਣ ਉਹ ਇਸ ਵਕਤ ਗੇਟ ਬੰਦ ਕਰਤਾ। ਦਿਨੇ ਖੋਲ੍ਹਿਆ ਸੀਗਾ, ਚਲਾਇਆ ਗਾ, ਐਂਡ ਵਾਲਾ ਗੇਟ ਖੋਲ੍ਹੀ ਰੱਖਿਆ ਕਾਫੀ ਟਾਈਮ, ਪਰ ਹੁਣ ਇਸ ਵਕਤ ਬੰਦ ਕਰਤਾ। 4 ਵਜੇ ਵੇ ਲਗਭਗ। ਹੁਣ ਚੱਲਦੇ ਆਪਾਂ ਗੇਟਾਂ ਤੇ। ਇਹੋ ਜਿਹਾ ਮਾਹੌਲ ਬਣ ਜਾਂਦਾ ਸ਼ਾਮ ਨੂੰ 4 ਕੁ ਵਜੇ, ਇੱਥੇ ਲੋਕ ਘੁੰਮਣ ਵਾਸਤੇ ਆਉਣ ਲੱਗ ਜਾਂਦੇ ਆ ਨਾ। ਇੱਕ ਅੱਜ ਮੌਸਮ ਵਧੀਆ, ਧੁੱਪ ਹੈ ਨੀ ਗੀ, ਤਾਂ ਕਰਕੇ ਵੀ ਆ ਜਾਂਦੇ ਹੈਗੇ। ਲਗਾਤਾਰ ਬਾਰਿਸ਼ ਹੋਈ ਜਾਂਦੀ ਆ, ਤਾਂ ਕਰਕੇ ਲੱਗਦਾ ਗਾ। ਹੁਣ ਵੀ ਇੱਥੇ ਗੁੰਮ ਜਿਹਾ ਬਣਿਆ ਹੋਇਆ ਹੈਗਾ ਪੂਰਾ, ਮਤਲਬ ਇਸ ਤਰ੍ਹਾਂ ਗਾ ਵੀ ਬੱਦਲ ਜਿਵੇਂ ਕਾਲੇ ਕਾਲੇ ਹੁੰਦੇ ਹੈਗੇ, ਹੁਣ ਵੀ ਆਇਆ, ਹੁਣ ਵੀ ਆਇਆ, ਹਨੇਰਾ ਜਿਹਾ ਨਹੀਂ ਹੋ ਜਾਂਦਾ, ਉਸੇ ਤਰ੍ਹਾਂ 4 ਕੁ ਵਜੇ ਹਨੇਰਾ ਜਿਹਾ ਹੋਣ ਲੱਗ ਜਾਂਦਾ ਗਾ। Himachal ਦੇ ਵਿੱਚ ਲਗਾਤਾਰ ਅਜੇ 6-7 ਦਿਨ ਹੋਰ ਅਲਰਟ ਹੈਗਾ, ਤਾਂ ਕਰਕੇ ਜਿਹੜੇ ਸੁਖਨਾ ਦੇ ਗੇਟ ਨੇਗੇ ਉਹ ਇਹ ਟਰਾਈਆਂ ਮਾਰਦੇ ਹੈਗੇ। ਚੱਲਦੇ ਦੇਖਦੇ ਆਪਾਂ, ਅਸਲ ਤਾਂ ਪਾਣੀ ਦੇ ਲੈਵਲ ਤੇ ਪਤਾ ਲੱਗੂ ਆਪਾਂ ਨੂੰ। ਪਾਣੀ ਦਾ ਲੈਵਲ ਤਾਂ ਕਾਫੀ ਘੱਟ ਹੈਗਾ, ਇਹਦਾ ਬਹੁਤ ਘੱਟ ਫਿਰਦਾ ਹੈਗਾ। ਚੈਨਲ ਰੌਲਾ ਬਹੁਤ ਪਾਈ ਜਾਂਦੇ ਆ। ਇਹ ਤਾਂ ਇੱਥੇ ਹੈਗਾ, ਜਿਸ ਦਿਨ ਜਿੱਥੇ ਘੱਟ ਕਰਿਆ ਸੀਗਾ ਪਾਣੀ ਛੱਡ ਕੇ, ਉਸੇ ਦਿਨ ਤੇ ਆ, ਉਸੇ ਥਾਂ ਤੇ ਹੈਗਾ। ਜਿਸ ਦਿਨ ਘੱਟ ਕਰ ਲਿਆ ਸੀ ਨਾ ਉਹਨਾਂ ਨੇ ਛੱਡ ਕੇ ਪਾਣੀ, ਉਸੇ ਦਿਨ ਤੇ ਹੈਗਾ, ਉਸੇ ਨਿਸ਼ਾਨ ਤੇ ਉੱਥੇ ਹੀ ਖੜ੍ਹਾ ਗਾ। ਚੈਨਲ ਬਹੁਤ ਰੌਲਾ ਪਾ ਰਹੇ ਸੀ 3-4 ਦਿਨ ਦੇ। ਆਹ ਤਾਂ ਜਮੀ ਕਮਾਲ ਹੋ ਗਈ।
ਬਿਲਕੁਲ ਮੈਂ ਲੇਕ ਦੇ ਉੱਪਰ ਖੜਾ ਇਸ ਵਕਤ, ਸ਼ਕਲ ਵੀ ਦਿਖਾ ਦਿੰਦਾ ਵੀ ਮੈਂ ਹੈ ਕਿ ਨਾ ਇੱਥੇ। ਇਸ ਵਕਤ ਜਿਹੜਾ ਪਾਣੀ ਦਾ ਲੈਵਲ ਆ, ਜਿੱਥੇ ਇਹਨਾਂ ਨੇ ਛੱਡ ਕੇ ਨੀਵਾਂ ਕਰਿਆ ਸੀ ਨਾ, ਉੱਥੇ ਹੀ ਹੈਗਾ, ਵਧਿਆ ਨਹੀਂ ਹੈਗਾ। ਬਹੁਤ ਰੌਲਾ ਪਾ ਰਹੇ ਸੀ ਅੱਜ, ਜਦੋਂ ਗੇਟ ਖੋਲੇ ਉਦੋਂ ਬਹੁਤ ਰੌਲਾ ਪਿਆ। ਮੈਥੋਂ ਵੀ ਗਲਤੀ ਨਾਲ ਵੀਡੀਓ ਪੈ ਗਈ, ਕਿਉਂਕਿ ਇੱਥੇ ਇੱਕ ਬੰਦਾ ਖੜਾ ਸੀਗਾ, ਉਸਨੇ ਮੈਨੂੰ ਸੈਂਡ ਕਰਤੀ ਤੇ ਮੈਂ ਅੱਗੇ ਕਰ ਬੈਠਾ। ਅੱਗੇ ਤੋਂ ਨਹੀਂ ਹੋਊਗਾ ਇਹੋ ਜਿਹਾ ਕੁਝ। ਉਹ ਦੇਖੋ ਸਾਹਮਣੇ ਤੁਹਾਡੇ ਆਹ ਗੇਟ ਖੋਲਿਆ ਸੀਗਾ, ਇਹਨੂੰ ਖੋਲ ਕੇ ਦੇਖਿਆ ਸੀਗਾ। ਦੇਖੋ ਹੁਣ ਪਾਣੀ ਚੱਲੀ ਜਾਂਦਾ, ਪਰ ਇਸ ਵਕਤ ਕੁਛ ਨਹੀਂਗਾ। 4 ਵਜੇ ਵੇ ਹੈਗੇ, ਇਸ ਵਕਤ ਬਿਲਕੁਲ ਬੰਦ ਹੈਗਾ। ਇੱਧਰਲੇ ਤਾਂ ਬੰਦ ਹੈਗੇ ਹੈਗੇ ਆ, ਪਹਿਲਾਂ ਇਹਨੂੰ ਖੋਲਦੇ ਹੁੰਦੇ ਸੀ ਵਿਚਾਲੜੇ ਨੂੰ, ਇਸ ਵਾਰੀ ਇਹਨਾਂ ਨੇ ਆਹ ਖੋਲਿਆਗਾ, ਪਰ ਇਸ ਵਕਤ ਬੰਦ ਹੈਗਾ।
ਅੱਜ ਮੋਹਾਲੀ ਦੇ ਵਿੱਚ ਜਾਂ ਨੇੜੇ ਤੇੜੇ ਸਾਰੇ ਕਿਤੇ ਮੀਂਹ ਬੰਦ ਹੈਗਾ। ਚੰਡੀਗੜ੍ਹ ਵੀ ਬਿਲਕੁਲ ਮੀਂਹ ਨਹੀਂ ਪਿਆ ਅੱਜ, ਮੋਹਾਲੀ ਜਾਂ himachal ਦੇ ਵਿੱਚ ਵੀ। himachal ਦੇ ਵਿੱਚ ਅੱਜ ਤਕਰੀਬਨ ਸੁੱਖ ਸ਼ਾਂਤੀ ਆ, ਹੈ ਤਾਂ ਹੈਗਾ ਗਾ, ਸਾਰੇ ਕਿਤੇ himachal ਦੇ ਵਿੱਚ ਮੀਂਹ ਪੈ ਰਿਹਾ ਹੈਗਾ, ਪਰ ਸੁੱਖ ਸ਼ਾਂਤੀ ਵਾਲਾ ਮੀਂਹ ਹੈਗਾ ਵੀ ਜ਼ਿਆਦਾ ਹੀ ਨਹੀਂ ਹੈਗਾ, ਧੱਕਾ ਨਹੀਂ ਕਰ ਰਿਹਾ, ਨਾ ਹੀ ਇੰਨਾ ਜ਼ਿਆਦਾ ਪਾਣੀ ਥੱਲੇ ਨੂੰ ਆ ਰਿਹਾ ਵੀ ਆਪਾਂ ਕਹੀਏ ਬਾਹਲਾ ਜ਼ਿਆਦਾ ਆ ਰਿਹਾ। ਇਸ ਵਕਤ ਜਿਹੜਾ ਘੱਗਰ ਹੈਗਾ ਉਹ ਦੇਖੋ, ਜਿਹੜਾ ਮੀਂਹ ਦਾ ਪਾਣੀ ਹੈ ਨਾ ਉਹ ਤਾਂ ਬਿਲਕੁਲ ਘੱਟ ਜਾਂਦਾ ਗਾ, ਜਦੋਂ ਇਹ ਪਾਣੀ ਛੱਡਦੇ ਆ ਕਿਸੇ ਪਾਸੇ ਉਦੋਂ ਹੁੰਦਾ ਗਾ। ਪਿਛਲੇ 2 ਦਿਨ 13 ਤੇ 14 ਇਹ ਚੱਲਿਆ ਪੂਰਾ ਫੁੱਲ ਭਰ। ਆ ਬਟੇਰ ਜੀ ਦੀਂਦੇ ਤੁਹਾਨੂੰ, ਇਹਦੇ ਉੱਪਰ ਦੀ ਚੱਲਿਆ ਸਾਰੇ ਕਾਹੇ ਦੇ ਆ ਬਟੇਰ ਜੀ ਦੇ। ਹੁਣ ਇਸ ਵਕਤ ਅੱਜ 16 ਅਗਸਤ ਨੂੰ ਬਿਲਕੁਲ ਨੋਰਮਲ ਹੋ ਗਿਆ, ਖਾਲੀ ਵਾਂਗੂ ਹੋ ਗਿਆ, ਇਕੱਲਾ ਥੱਲਾ ਥੱਲਾ ਜਿਹਾ ਰਹਿ ਗਿਆ ਇਸ ਵਕਤ। ਅੱਜ ਜੇ ਸੁਖਨਾ ਲੇਕ ਛੱਡ ਦਿੰਦੇ ਰਾਤ ਨੂੰ ਤਾਂ ਵਧੀਆ ਗੱਲ ਸੀ, ਹੋਰ ਉਹ ਨੀਵੀਂ ਹੋ ਜਾਂਦੀ। ਪਰ ਵੈਸੇ ਜਿਹੜਾ ਉਹਦਾ ਪਾਣੀ ਦਾ ਪੱਧਰ ਆ ਉਹ 1.5 ਫੁੱਟ ਘੱਟ ਹੈਗਾ ਜਿੱਥੇ ਉਹ ਪਹਿਲਾਂ ਸੀ, ਉਸੇ ਥਾਂ 'ਤੇ ਤੁਸੀਂ ਦੇਖੇ ਆ ਵੀਡੀਓ ਦੇ ਵਿੱਚ। ਇੱਧਰਲੇ ਪਾਸੇ ਸੁੱਖ ਸ਼ਾਂਤੀ ਆ, ਘੱਗਰ ਵਾਲੇ ਪਾਸੇ ਕੋਈ ਡਰ ਵਾਲੀ ਗੱਲ ਬਿਲਕੁਲ ਵੀ ਹੈ ਨਹੀਂ ਗੀ। ਤੁਹਾਡੇ ਕੋਲੇ ਪਾਣੀ ਵਧਣਾ ਹਜੇ, ਜਿਵੇਂ ਅੱਜ ਨਾ ਚੀਕੇ ਵਧਿਆ ਹੋਇਆ ਹੈਗਾ, ਜਿਵੇਂ 25,000 ਹੈਗਾ, ਆਉਣ ਵਾਲੇ ਦਿਨਾਂ 'ਚ ਹੋਰ ਮਾੜਾ ਮੋਟਾ ਵੱਧ ਸਕਦਾ, ਡਰ ਵਾਲੀ ਗੱਲ ਬਿਲਕੁਲ ਵੀ ਹੈ ਨਹੀਂ ਗੀ। ਇਸ ਵਕਤ ਬਿਆਸ ਪੂਰਾ ਚੜ੍ਹਿਆ ਹੋਇਆ ਹੈਗਾ। ਵਿੱਚ ਸੱਜਣ ਕਹਿ ਜਾਂਦੇ ਆ ਵੀ ਜਿਹੜੇ ਡੈਮ ਹੈਗੇ ਉਹ ਪੂਰਾ ਨਹੀਂ ਸਮਝਾਉਂਦਾ ਬਈ ਤੂੰ। ਡੈਮ ਜਿਵੇਂ pong dam ਆ, pong dam 1400 ਆ ਉਹਦਾ ਜਿਹੜਾ ਟੌਪ ਲੈਵਲ ਹੈਗਾ, ਉਹਦੇ 'ਚ ਪਾਣੀ ਇਸ ਵਕਤ 1377 ਆ, ਬਹੁਤ ਜ਼ਿਆਦਾ ਆ, ਸਿਰਫ ਉਹ 23 ਕੁ ਫੁੱਟ ਰਹਿ ਗਿਆ। pong dam ਪੂਰਾ ਖਤਰੇ ਦੇ ਵਿੱਚ ਹੈਗਾ, ਉਹਦੇ ਵਿੱਚੋਂ ਲਗਾਤਾਰ ਪਾਣੀ ਛੱਡ ਰਹੇ ਹੈਗੇ। ਜਿਹੜਾ ਉਹ 'ਚ ਪਾਣੀ ਆ ਰਿਹਾ ਉਹ ਵੱਧ ਆ ਰਿਹਾ ਹੈਗਾ। ਉਹਦੇ ਵਿੱਚ ਤਕਰੀਬਨ ਇਸ ਵਕਤ 70,000 ਕਿਊਸਕ ਪਾਣੀ ਆਈ ਜਾਂਦਾ ਗਾ। ਉਹ 'ਚੋਂ ਜਿਹੜਾ ਜਾ ਰਿਹਾ ਹੈਗਾ ਉਹ 57,000 ਹੈਗਾ। ਉਹ 'ਚੋਂ ਪਾਣੀ ਬਹੁਤ ਘੱਟ ਜਾ ਰਿਹਾ। ਜਿਹੜੇ ਹਿਸਾਬ ਨਾਲ ਉਹਦੇ ਵਿੱਚ ਪਾਣੀ ਆ ਰਿਹਾ ਨਾ, ਉਹ ਬਹੁਤ ਛੇਤੀ ਜਿਹੜਾ 23 ਫੁੱਟ ਆ ਉਹਨੂੰ ਰਿਕਵਰ ਕਰਨ ਨੂੰ ਪਊਗਾ, ਭਰੂਗਾ ਉਹ ਅਤੇ ਉਹਨੂੰ ਹੋਰ ਛੱਡਣਗੇ। ਜਿਹੜੇ ਉੱਧਰਲੇ ਪਿੰਡ ਆ ਉਹ ਪੂਰੇ ਸੁਚੇਤ ਰਹਿਣ, ਉਸ ਪਾਸੇ ਪਾਣੀ ਹੋਰ ਛੱਡਣਗੇ ਅਤੇ ਬਹੁਤ ਛੱਡਿਆ ਜਾ ਰਿਹਾ ਹੈਗਾ। ਇਕੱਲੀ ਟਰਬਾਈਨ ਵਿੱਚ ਦੀ ਇੰਨਾ ਪਾਣੀ ਨਹੀਂ ਲੰਘਦਾ, ਉੱਪਰ ਦੀ ਪਾਣੀ ਛੱਡ ਰਹੇ ਆ ਉਹ। ਹਜੇ ਭਾਖੜਾ ਸਹਾਰ ਦਾ ਗਾ, ਜਿਹੜਾ ਭਾਖੜਾ ਡੈਮ ਆ ਉਹ ਵੱਡਾ ਗਾ, ਉਹ 'ਚ ਹਜੇ ਕਿਤੇ ਨਾ ਕਿਤੇ ਡੰਗ ਲੈਂਦਾ ਹੈਗਾ। ਸਤਲੁਜ ਵੀ ਠੀਕ ਹੈਗਾ, ਸਤਲੁਜ ਹਜੇ ਕਿਸੇ ਪਾਸੇ ਨੁਕਸਾਨ ਨਹੀਂ ਕਰ ਰਿਹਾ। ਹਾਂ, ਹਰੀਕੇ ਹੈੱਡ ਤੋਂ ਅਗਲੇ ਪਾਸੇ ਆ ਕੇ ਉੱਥੇ ਉਹ ਨੁਕਸਾਨ ਕਰੀ ਜਾਂਦਾ। ਉਸ ਜਦੋਂ ਬਿਆਸ ਦੇ ਨਾਲ ਇਕੱਠੇ ਹੋ ਜਾਂਦੇ ਹੈਗੇ ਉਦੋਂ ਉਹ ਨੁਕਸਾਨ ਕਰਦਾ ਹੈਗਾ, ਪਰ ਪਿੱਛੇ ਨਹੀਂ ਕਰਦਾ ਹੈਗਾ। ਤਕਰੀਬਨ ਦੋਨੇ ਦਰਿਆਵਾਂ ਦਾ ਉਹਦੇ ਵਿੱਚ 1 ਲੱਖ ਕਿਊਸਕ ਪਾਣੀ ਆਈ ਜਾਂਦਾ ਗਾ। ਬਿਆਸ ਤੇ ਸਤਲੁਜ ਦਾ ਇਕੱਠਾ ਹੋ ਕੇ ਹਰੀਕੇ ਹੈੱਡ 'ਤੇ 1 ਲੱਖ ਕਿਊਸਕ ਦੇ ਲਗਭਗ ਪਾਣੀ ਵਿੱਚ ਆ ਰਿਹਾ ਹੈਗਾ। 80,000 ਜਾਂ 80,000 ਤੋਂ ਵੱਧ ਪਾਣੀ ਜਿਹੜਾ ਸਿੱਧਾ ਛੱਡਿਆ ਜਾ ਰਿਹਾ ਸਾਹਮਣੇ ਵਾਲੇ ਪਾਸੇ, ਉਸ ਪਾਸੇ ਨੂੰ ਜਾ ਰਿਹਾ ਹੈਗਾ। 17-18 ਪਿੰਡ ਉਧਰਲੇ ਪਾਸੇ ਬਿਆਸ ਵਾਲੇ, ਜਿਹੜੇ ਇਸ ਵਕਤ ਕਿਸ਼ਤੀਆਂ ਦੇ ਨਾਲ ਰੋਟੀ ਪਾਣੀ ਦਾ ਇੰਤਜ਼ਾਮ ਕਰਦੇ ਆ, ਉਹ ਜਿਹੜਾ ਮਾੜਾ ਮੋਟਾ ਖਾਣਾ ਖੂਣਾ ਪਹੁੰਚਦਾ ਉਹਨਾਂ ਕੋਲੇ, ਉਹ ਕਿਸ਼ਤੀਆਂ ਨਾਲ ਪਹੁੰਚਾਇਆ ਜਾ ਰਿਹਾ ਹੈਗਾ। ਇਹੋ ਜਿਹੇ ਹਾਲਾਤ ਹੈਗੇ ਬਿਆਸ ਦੇ। ਬਾਕੀ ਘੱਗਰ ਇੱਧਰ ਬਿਲਕੁਲ ਠੀਕ ਹੈਗਾ। ਸਤਿ ਸ਼੍ਰੀ ਅਕਾਲ।